ਸਰ, ਅੱਜ ਨਜਾਇਜ਼ ਉਸਾਰੀਆਂ ਨੂੰ ਲੈ ਕੇ ਜਿਹੜਾ ਡਰੇਨ ਵਿਭਾਗ ਵੱਲੋਂ, ਮਾਈਨਿੰਗ ਵਿਭਾਗ ਵੱਲੋਂ ਮਾਨਯੋਗ ਹਾਈ ਕੋਰਟ ਦੇ ਹੁਕਮ ਮੁਤਾਬਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਡੇ ਵੱਲੋਂ ਵੀ ਫੋਰਸ ਬੁਲਾਈ ਗਈ ਹੈ, ਕੋਈ ਲਾਅ ਐਂਡ ਸਥਿਤੀ ਖਰਾਬ ਨਾ ਹੋਵੇ। ਕਿਵੇਂ ਦੀ ਮੌਕੇ ਸਥਿਤੀ ਕਿਵੇਂ ਸੀ?
ਨਹੀਂ ਜੀ, ਮਾਈਨਿੰਗ ਡਿਪਾਰਟਮੈਂਟ ਵਾਲੇ ਨੇ ਜਿਹੜੇ, ਉਹ ਆਪਦੀ ਕਾਰਵਾਈ ਕਰ ਰਹੇ ਨੇ ਜੀ।
ਹਾਂਜੀ।
ਅਸੀਂ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਵੇ, ਉਹਦੇ ਕਰਕੇ ਸਾਨੂੰ ਨਾਇਬ ਤਹਿਸੀਲਦਾਰ ਸਾਹਿਬ ਨੇ ਚਿੱਠੀ ਭੇਜੀ ਸੀ ਕਿ ਜਿਹਦੇ ਰਾਹੀਂ ਅਸੀਂ ਆਏ ਹਾਂ ਇੱਥੇ।
ਹਾਂਜੀ।
ਬਾਕੀ ਸਿਚੁਏਸ਼ਨ ਪੀਸਫੁਲ ਹੈ ਜੀ, ਸਾਰੇ ਜਿਹੜੀ ਕਾਰਵਾਈ ਹੈ ਮਾਈਨਿੰਗ ਡਿਪਾਰਟਮੈਂਟ ਕਰ।
ਕਿਸੇ ਦਾ ਵਿਰੋਧ ਤਾਂ ਨਹੀਂ ਹੋਇਆ ਜੀ ਕਿਸ ਤਰੀਕੇ ਦਾ?
ਨਹੀਂ ਜੀ, ਐਜ਼ ਸੱਚ ਕੋਈ ਨਹੀਂ ਹੋਇਆ।
ਇਹ ਨੋਟਿਸ ਆਪਣਾ ਨੋਟੀਫਿਕੇਸ਼ਨ 55 ਤਹਿਤ ਕੋਈ ਵੀ ਆਪਣਾ ਕੋਈ ਵੀ ਉਸਾਰੀ ਪਾਣੀ ਦੇ ਫਲੋਅ ਨੂੰ ਵਹਾਅ ਨੂੰ ਰੋਕ ਨਹੀਂ ਸਕਦਾ।
ਹਾਂਜੀ।
ਇਹ ਜਦੋਂ ਵੀ ਹੁਣ ਹੜ੍ਹ ਆਉਣਗੇ, ਉਦੋਂ ਨੁਕਸਾਨ ਕਾਫੀ ਹੁੰਦਾ।
ਹਾਂਜੀ। ਹਾਂਜੀ।
ਇਹ ਉਹਨਾਂ ਨੂੰ ਬਚਾਉਣ ਲਈ ਜਿਹੜੇ ਵੀ ਨਜਾਇਜ਼ ਉਸਾਰੀਆਂ ਉੱਪਰ ਕੀਤੀਆਂ ਹੋਈਆਂ, ਅਸੀਂ ਉਹਨਾਂ ਨੂੰ ਢਾਹ ਰਹੇ ਹਾਂ।
ਅੱਛਾ, ਕੁਝ ਸਰਵਿਟੇਸ਼ਨ ਤੇ ਕੁਝ ਢਾਬੇ ਬਣਾਏ ਹੋਏ ਸੀ, ਉੱਥੇ ਵੀ ਕਾਰਵਾਈ ਕੀਤੀ ਜਾਵੇ।
ਹਾਂਜੀ, ਜੋ ਵੀ ਸਟਰਕਚਰ ਸੀਗੇ, ਸਾਡੇ ਕੋਲ ਲਿਸਟ ਹੈਗੀ ਸਾਨੂੰ।
ਸਰ, ਫਾਰਮ ਹਾਊਸ ਵੀ ਬਣਾਏ ਹੋਏ ਸੀ ਨਦੀ ਦੇ ਕਿਨਾਰੇ?
ਫਾਰਮ ਹਾਊਸ ਬਣਾਏ ਹੋਏ ਨੇ, ਲੋਕਾਂ ਦੇ ਘਰ ਨੇ ਜੀ, ਸਾਰੇ ਉਹ ਢਾਹ ਰਹੇ ਨੇ।
ਫਾਰਮ ਹਾਊਸ ਤੇ ਵੀ ਕਾਰਵਾਈ ਕੀਤੀ।
ਹਾਂਜੀ, ਘਰ ਚੱਲ ਰਹੀ ਹੈ ਜੀ।
ਤੇ ਨੈਕਸਟ ਟਾਈਮ ਕੋਈ ਬੰਦਾ ਇਸ ਤਰੀਕੇ ਨਾਲ ਨਜਾਇਜ਼ ਉਸਾਰੀ ਕਰਦਾ ਹੈ ਜਾਂ ਫਿਰ ਕੋਈ ਤੁਹਾਡੇ ਧਿਆਨ
ਉਹਨਾਂ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਨੋਟਿਸ ਦੇਵਾਂਗੇ, ਨੋਟਿਸ ਦੇ ਕੇ ਫਿਰ ਉੱਪਰ ਆਪਣਾ ਕਾਰਵਾਈ ਕਰਾਂਗੇ ਜੇ ਨਹੀਂ ਮੰਨਦਾ।
ਤੇ ਨਵੀਂ ਉਸਾਰੀ ਉੱਤੇ ਸਾਰੇ ਤੇ ਰੋਕ ਲੱਗੀ ਹੋਈ ਹੈ?
ਸਾਰਿਆਂ ਦੀ ਰੋਕ ਲੱਗੀ ਹੈ।
ਠੀਕ ਹੈ।
ਹਾਂਜੀ।